ਅਸੀਂ ਬਾਈ ਜੀ ਆਪਾਂ ਬੋਲਣ ਦੇ ਠੇਕੇ ਵਾਲੇ ਬੋਲਣ ਦੇ ਆ। ਮੈਂ ਕਿਹਾ ਇਹਨੂੰ ਮੁੰਡੇ ਨੂੰ ਭੇਜੋ, ਗੱਡੀ ਲੈ ਕੇ ਆਣ ਕੇ ਮਾਲ ਚੱਕ ਲੈਂਦਾ ਵਾ। ਤੁਹਾਨੂੰ ਜਦੋਂ ਕਹਿ ਤਾ ਤੁਹਾਨੂੰ, ਫੇਰ ਕਿਹੜੀ ਗੱਲ ਆ?
ਤੇ ਫਿਰ ਆਓ ਚੁੱਕੋ ਮਾਲ, ਅਸੀਂ ਖੜੇ, ਅਸੀਂ ਪਾਗਲ ਆ?
ਉਹ ਪਾਗਲ ਤਾਂ ਇਹ ਕਿਹੜਾ ਕਹਿੰਦੇ ਪਾਗਲ ਬਾਬਾ ਜੀ ਅਸੀਂ ਤਾਂ ਤੁਹਾਡਾ ਸਹਿਮਤ ਨਾਲ ਚੱਲਣ ਦੇ ਆ।
ਤੇ ਫਿਰ ਮਹਾਰਾਜ ਤੁਸੀਂ ਆਓ ਨਾ, ਗੱਡੀ ਮੰਗਾਓ ਇੱਥੇ, ਗੱਡੀ ਮੰਗਾ ਕੇ ਮਾਲ ਚੁਕਵਾਓ, ਗੱਡੀ ਭੇਜ ਦਿਓ।
ਓਏ ਮੁੰਡਾ ਲੈ ਕੇ ਆਊ ਨਾ ਗੱਡੀ, ਛੱਡ ਥੱਲੇ ਕਰਾ ਲਓ ਤੁਸੀਂ।
ਭੇਜੋ, ਅਸੀਂ ਖੜੇ ਹੋਏ ਆ, ਅਸੀਂ ਖੜੇ ਹੋਏ ਆ ਸਰ ਜੀ, ਅਸੀਂ ਖੜੇ ਹੋਏ ਆ।
ਉਹਦਾ ਚੁਕਾ ਕੇ ਜਾਵਾਂਗੇ, ਨਹੀਂ ਤਾਂ ਦੇਖੋ ਹੋਰ ਨੁਕਸਾਨ ਹੋਏਗਾ।
ਮੈਂ ਕਿਹਾ ਬਾਬਾ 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 ਜੀ ਮੇਰੀ ਗੱਲ ਸੁਣੋ, ਮੈਂ ਅਸੀਂ ਚਲੋ ਤੁਹਾਡੇ ਨਾਲ ਸਹਿਮਤ ਨਾਲ ਚੱਲਣ ਦੇ ਆ। ਅਸੀਂ ਸ਼ਟਰ ਥੱਲੇ ਕਰਾ ਦਿਓ, ਆਪਾਂ ਖੋਲਣਾ ਹੀ ਠੇਕਾ। ਆਪਾਂ ਗੱਡੀ ਮੁੰਡਾ ਲੈ ਆਉਂਦਾ, ਮਾਲ ਚੱਕ ਕੇ ਆਪਣੇ ਲੈ ਜਾਣਾ ਆਪਾਂ।
ਕਿੰਨੇ ਚਿਰ ਤੱਕ ਆ ਰਹੇ ਹੋ? ਸਾਨੂੰ ਟਾਈਮ ਦਿਓ।
ਬਸ ਆਪਾਂ ਤੁਹਾਨੂੰ ਕਿਹਾ ਘੰਟੇ ਕੁ ਲੱਗ ਜਾਣਾ, ਗੱਡੀ ਬਾਹਰ ਗਈ ਹੁਣ ਉਹ ਕਿਤੇ
ਦਸ ਵੀਹ ਮਿੰਟ ਤੱਕ ਆ ਰਹੇ ਹੋ? ਦਸ ਵੀਹ ਮਿੰਟ ਤੱਕ ਆ ਰਹੇ ਹੋ?
ਦਸ ਵੀਹ ਨਹੀਂ ਲੱਗਣੇ ਬਾਬਾ ਜੀ, ਘੰਟਾ ਕੁ ਲੱਗ ਜਾਣਾ ਵਾ। ਇਹਨੂੰ ਸ਼ਟਰ ਕਰਕੇ ਬੰਦ, ਮੁੰਡੇ ਨੂੰ ਭੇਜ ਦਿਓ, ਅਸੀਂ ਗੱਡੀ ਇਹਦੇ ਹੱਥ ਭੇਜ ਕੇ ਨਾਲ ਹੀ ਮਾਲ ਲੱਦ ਕੇ ਲੈ ਜਾਂਦਾ।
ਅਸੀਂ ਏਦਾਂ ਕਰਦੇ ਆ, ਅਸੀਂ ਨਾ ਸ਼ਟਰ ਦਾ ਚਾਬੀ ਤਾਲਾ ਲਾ ਕੇ ਅਸੀਂ ਥਾਣੇ ਚਾਬੀ ਦੇ ਦਿੰਦੇ ਆ, ਠੀਕ ਹੈ?
ਅਰੇ ਸ਼ਟਰ
ਹਾਂ
ਇਹ ਠੀਕ ਹੈ?
ਆ ਤੂੰ ਚਾ ਚਾਬਾ ਤੁਸੀਂ ਆਪਣਾ ਤਾਲਾ ਲਾਉਣਾ ਜਿਹੜਾ ਲਾ ਲਿਓ, ਸਾਨੂੰ ਸਾਡਾ ਸਾਡਾ ਤਾਲਾ ਦੇ ਦਿਓ ਸਾਨੂੰ, ਅਸੀਂ ਆਪੇ ਮਾਲ ਚੱਕ ਲੈਣਾ, ਅਸੀਂ ਆਪਾਂ ਚੱਕ ਕੇ ਹੁਣੇ ਲੈ ਜਾਣਾ।
ਨਹੀਂ ਨਹੀਂ, ਅਸੀਂ ਪਤਾ ਕੀ ਕਰਦੇ ਹੈਗੇ ਆ, ਅਸੀਂ ਚ- ਥਾਣੇ ਚਾਬੀ ਦੇ ਦਿੰਦੇ ਹੈਗੇ ਆ ਲਿਜਾ ਕੇ।
ਸ਼ਟਰ ਥੱਲੇ ਕਰਾ ਦਿਓ। ਬਾਬਾ ਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ, ਤੁਸੀਂ ਆਪ ਦਾ ਜਿੰਦਾ ਲਾ ਕੇ ਚਾਬੀ ਦੇ ਦਿਓ ਸਾਡੇ ਵਾਲੇ ਦੀ, ਸਾਨੂੰ ਦੇ ਦਿਓ, ਅਸੀਂ ਆਪਣਾ ਮਾਲ ਚੁੱਕਣਾ ਫਿਰ।
ਠੇਕੇ ਦਾ ਸ਼ਟਰ ਸੁੱਟੋ, ਬੰਦ ਕਰੋ ਉਹਨਾਂ ਨੂੰ ਕਹੋ ਬਾਈ।
ਅਸੀਂ ਸ਼ਟਰ ਦਾ ਫਿਰ ਤਾਲਾ ਲਵਾਉਣ ਲੱਗੇ ਆ ਤੇ ਬਾ- ਬੰਦੇ ਬਾਹਰ ਕੱਢ ਕੇ ਤਾਲਾ ਲਵਾਉਣ ਲੱਗੇ ਆ ਸ਼ਟਰ ਨੂੰ।
ਆ ਲਾ ਦਿਓ।
ਦੁਬਾਰਾ ਇਹ ਤਾਂ ਦ- ਠੇਕਾ ਨਹੀਂ ਖੁੱਲਣਾ ਚਾਹੀਦਾ ਹੈਗਾ।
ਮੈਂ ਯਾਰ ਬਾਬਾ ਜੀ ਤੁਹਾਨੂੰ ਕਹਿ ਤਾ, ਫਿਰ ਤੁਹਾਡੀ ਗੱਲ ਕਰੀ ਆ।
ਬਸ ਠੀਕ ਆ, ਦੁਬਾਰਾ ਠੇਕਾ ਨਹੀਂ ਸਾਨੂੰ ਆਉਣਾ ਨਾ ਪਵੇ, ਬਾਅਦ 'ਚ ਨੁਕਸਾਨ ਹੋਊਗਾ ਤੁਹਾਡਾ, ਵੱਧ ਹੋਊਗਾ।
ਉਹ ਬਾਬਾ ਜੀ ਨੁਕਸਾਨ ਵਾਲੀ ਗੱਲ ਹੀ ਆਪਾਂ ਤੁਹਾਨੂੰ ਮੈਂ ਕਰ ਜੇ ਤੁਹਾਡੇ ਨਾਲ ਤਾਂ ਇਹ ਇਹ ਤਾਂ ਪੰਜਾਬੀ ਭਰਾ ਹੀ ਆ, ਇੱਥੋਂ
ਕਿ ਹੁਣ ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਗੱਲ ਸੁਣੋ ਜੀ
ਸ਼ਟਰ ਖਾਲਸਾ ਜੀ ਬੰਦ ਕਰਾਉਣ ਲੱਗੇ ਆ।
ਹੀ ਆ ਇੱਕ ਤੁਹਾਡਾ ਨਾਲ।
ਸ਼੍ਰੀਮਾਨ ਜੀ, ਪਹਿਲਾਂ ਹੁਣ ਤਾਂ ਸਾਡੀ ਹੱਥ ਖੋਲ ਕੇ ਬੇਨਤੀ, ਹੱਥ ਜੋੜ ਕੇ ਤੇ ਫਿਰ ਹੱਥ ਖੋਲ ਕੇ ਬੇਨਤੀ ਹੋਊਗੀ।
ਹਾਂ
ਬਸ ਦੋ ਹੀ ਗੱਲਾਂ ਹੁੰਦੀਆਂ ਸਿੰਘਾਂ ਕੋਲੇ, ਜਾਂ ਆਰ ਜਾਂ ਪਾਰ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਤੁਹਾਨੂੰ ਕਹਿ ਤਾ ਸ਼ਟਰ ਜਿੰਦੇ ਥੱਲੇ ਕਰਾਓ ਤੁਸੀਂ।
ਹਾਂਜੀ, ਤੇ ਹਾਂ, ਸ਼ਟਰ ਕਰਵਾ ਰਹੇ ਆ ਥੱਲੇ ਤੇ ਤਾਲਾ ਲਵਾਉਣ ਲੱਗੇ ਆ।
ਹਾਂ ਕਰਾਤਾ ਸ਼ਟਰ ਥੱਲੇ? ਕਰਾ ਕਰਾ ਦਿਓ, ਕਰਾ ਦਿਓ, ਤਾਲਾ ਲਾ ਦਿਓ ਤੁਸੀਂ ਤੇ ਆਪਾਂ ਤੁਹਾਡਾ ਆਪਾਂ ਸਮਾਨ ਚੁੱਕ ਲੈਨੇ ਬਸ ਘੰਟੇ ਤੱਕ।
ਬਸ ਠੀਕ ਆ ਜੀ, ਓਕੇ ਸਰ।
ਹਾਂ ਕਰਾਓ।
ਅਸੀਂ ਠੇਕਾ ਬੰਦ ਕਰਵਾਉਣ ਲੱਗੇ ਹੋਏ ਆ ਤੇ ਕਰਵਾਤਾ। ਮਾਰੋ ਕਾਲ ਮੋਬਾਈਲ ਪੱਤ ਫੜ ਓਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਬਾਬਾ ਜੀ,
ਹਾਂਜੀ, ਕੀ
ਉਹ ਜੀ ਉਹਨਾਂ ਨੇ ਕਿਹਾ ਵੀ ਅਸੀਂ ਸ਼ਰਾਬ ਦਾ ਠੇਕਾ ਬੰਦ ਕਰ ਲੈਂਦੇ ਆ, ਇੱਥੇ ਠੇਕਾ ਨਹੀਂ ਖੁੱਲੂਗਾ। ਸਾਨੂੰ ਉਹਨਾਂ ਨੇ ਇੰਨਾ ਕਹਿ ਦਿੱਤਾ, ਤੁਸੀਂ ਵੀ ਹੁਣ ਰਿਕਾਰਡਿੰਗ ਸੁਣ ਹੀ ਲਈ ਹੈਗੀ ਆ। ਕਹਿੰਦੇ ਵੀ ਘੰਟੇ ਕੁ ਦੇ ਵਿੱਚ ਵਿੱਚ ਅਸੀਂ ਸਾਰਾ ਸਮਾਨ ਚੱਕ ਕੇ ਲੈ ਜਾਂਦੇ ਹੈਗੇ ਆ, ਵੀ ਇੱਥੇ ਠੇਕਾ ਨਹੀਂ ਖੁੱਲੂਗਾ। ਬਾਕੀ ਹੁਣ ਦੇਖਦੇ ਹਾਂ ਅੱਗੇ ਕੀ ਕਰਦੇ। ਜੇ ਨਾ ਕਾਰਵਾਈ ਕੀਤੀ, ਜੇ ਇਹਨਾਂ ਨੇ ਨਾ ਬੰਦ ਕੀਤਾ, ਫਿਰ ਅਸੀਂ ਆਪਣੀ ਅਗਲੀ ਕਾਰਵਾਈ ਤੋਰਾਂਗੇ।
ਜੇ ਪਹਿਲਾਂ ਦੁਬਾਰਾ ਗ੍ਰਿਫਤਾਰੀ ਕਰਨਗੇ, ਫਿਰ ਆਪਣੇ ਹਿਸਾਬ ਨਾਲ ਜਥੇਬੰਦੀ ਕਾਰਵਾਈ ਕਰੇਗੀ।
ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹੱਥ ਜੋੜ ਕੇ ਵੀ ਤੁਸੀਂ ਇਦਾਂ ਦੇ ਕੰਮਾਂ ਦੇ ਵਿੱਚ ਸਾਡਾ ਸਾਥ ਦਿਆ ਕਰੋ। ਅਸੀਂ ਵੀ ਆਪਾਂ ਇਦਾਂ ਦੀਆਂ ਚੀਜ਼ਾਂ ਬੰਦ ਕਰਾਈਏ। ਜੋ ਆਪਣਾ ਰੰਗਲਾ ਪੰਜਾਬ ਸੀਗਾ, ਆਪਾਂ ਆਪਣੇ ਰੰਗਲੇ ਪੰਜਾਬ ਨੂੰ ਬਚਾਈਏ। ਇਹ ਆਪਾਂ ਨੂੰ ਬਹੁਤ ਜ਼ਰੂਰੀ ਆ ਬਚਾਉਣਾ ਰੰਗਲਾ ਪੰਜਾਬ ਆਪਣਾ। ਗੰਦਲਾ ਹੋ ਚੁੱਕਿਆ ਹੈਗਾ, ਸ਼ਰਾਬ ਦੇ ਠੇਕੇ ਖੁੱਲ ਗਏ, ਇੱਕ ਥਾਂ ਤੇ ਚਿੱਟਾ ਵੇਚ ਰਿਹਾ, ਕਿਤੇ ਕੁਛ ਵੇਚ ਰਿਹਾ, ਕਿਤੇ ਕੁਛ, ਜਵਾਨ ਪੁੱਤ ਮਰਦੇ ਪਏ ਆ ਸ਼ਰਾਬ ਨਾਲ, ਘਰ ਬਰਬਾਦ ਹੋ ਰਹੇ ਆ। ਆਪਾਂ ਅਸੀਂ ਜਿਹੜਾ ਪਿਛਲਾ ਜਿਹੜਾ ਪਿਛਲਾ ਸਮਾਂ ਉਹ ਅਸੀਂ ਨਵਾਂ ਲਿਆਉਣਾ ਚਾਹੁੰਦੇ ਆ। ਜਿਹੜਾ ਆਪਣਾ ਰੰਗਲਾ ਪੰਜਾਬ ਆ, ਉਹਨੂੰ ਦੁਬਾਰਾ ਫਿਰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਅਸੀਂ ਫਿਰ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਆ ਵੀ ਸਾਡਾ ਸਾਥ ਦਿਓ, ਅਸੀਂ ਵੀ ਤੁਹਾਡਾ ਸਾਥ ਦਿੰਦੇ ਆ। ਇਹ ਚੀਜ਼ਾਂ ਤੋਂ ਆਪਾਂ ਰੋਕ ਕੇ ਰਹੀਏਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਆਪ ਜੀ ਸਾਰਿਆਂ ਦਾ, ਪ੍ਰੈਸ ਰਿਪੋਰਟਰਾਂ ਦਾ ਬਹੁਤ ਧੰਨਵਾਦ ਜੀ। ਤੁਸੀਂ ਇੱਕ ਆਵਾਜ਼ ਮਾਰੀ ਤੇ ਸਾਰਿਆਂ ਨੇ ਆ ਕੇ ਸਾਡਾ ਸਾਥ ਦਿੱਤਾ, ਉਹਦੇ ਵਾਸਤੇ ਬਹੁਤ ਧੰਨਵਾਦ ਜੀ। ਮਹਾਰਾਜ ਕਿਰਪਾ ਕਰਨ, ਇਹ ਦਾਰਾ ਨਾ ਖੁੱਲੇ, ਇਹੀ ਬੇਨਤੀ ਹੈ ਸਾਡੀ ਵੀ ਇਹ ਨਾ ਖੋਲਣ। ਜੇ ਖੋਲਣਗੇ ਤਾਂ ਮਾਹੌਲ ਖਰਾਬ ਹੋਏਗਾ, ਉਹਦੇ ਜ਼ਿੰਮੇਵਾਰ ਇਹ ਆਪ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਉਹਨਾਂ ਨੇ ਮੂੰਹੋਂ ਕਹਿਣਾ, ਆਪਣੇ ਕੋਲ ਪ੍ਰੂਫ ਹੈਗਾ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਕ ਠੇਕਾ ਖੁੱਲਣ ਜਾ ਰਿਹਾ ਹੈਗਾ ਵਾ ਮਿਹਰਬਾਨ ਦੇ ਕੋਲ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਗੱਲ ਇਹ ਹੈ ਕਿ ਇਹਨਾਂ ਲੋਕਾਂ ਦੀਆਂ ਨਾ ਜ਼ਮੀਨਾਂ ਮਰ ਗਈਆਂ ਹੋਈਆਂ, ਸਿਰਫ ਪੈਸੇ ਨੂੰ ਇਹਨਾਂ ਨੇ ਅੱਗੇ ਰੱਖਿਆ ਹੋਇਆ ਤੇ ਪੈਸੇ ਦੇ ਸਿਰ ਪੈਸੇ ਕਰਕੇ ਕੁਝ ਵੀ ਕਰ ਸਕਦੇ ਆ। ਹੁਣ ਦੇਖੋ, ਬਿਲਕੁਲ ਗੁਰਦੁਆਰੇ ਦੇ ਨਾਲ, ਬਿਲਕੁਲ ਮੁੱਢ ਨਾਲ ਇਹ ਠੇਕਾ ਖੋਲਤਾ ਤੇ ਇਹਨਾਂ ਨੇ ਉੱਤੋਂ ਸ਼ਹਾਦਤ ਦੇ ਦਿਨ ਚੱਲ ਰਹੇ ਆ, ਪਹਿਲੀ ਜੂਨ ਤੋਂ ਛੇ ਤੱਕ ਸ਼ਹਾਦਤ ਦੇ ਦਿਨ ਚੱਲ ਰਹੇ ਆ ਤੇ ਸਾਡੇ ਘਰਾਂ ਦੇ ਮੂਹਰੇ, ਗੁਰਦੁਆਰਿਆਂ ਦੇ ਮੂਹਰੇ ਲਿਆ ਕੇ ਕੇ ਠੇਕੇ ਬਣਾਈ ਜਾ ਰਹੇ ਆ। ਸਾਨੂੰ ਇਹਨਾਂ ਨੇ ਬਹੁਤ ਦੁਖੀ। ਹੁਣ ਢੇਰੀ ਪਿੰਡ ਦੇ ਵਿੱਚ ਅਸੀਂ ਬੰਦ ਕਰਾ ਕੇ ਆਏ ਆ, ਤਿੰਨ ਠੇਕੇ ਪਹਿਲੇ ਆ, ਇੱਕ ਫਿਰ ਖੋਲਤਾ, ਉਹ ਹੁਣ ਬੰਦ ਕਰਾਇਆ। ਹੁਣ ਉੱਥੋਂ ਬੰਦ ਕਰਾਇਆ ਤੇ ਹੁਣ ਫੋਨ ਆਇਆ ਜਥੇਦਾਰੀ ਦਾ ਵੀ ਇੱਧਰ ਆਓ, ਇੱਧਰ ਵੀ ਖੋਲਤਾ। ਹੁਣ ਮਿਹਰਬਾਨ ਸਾਡੇ ਕੋਲ ਆ, ਹੁਣ ਇੱਥੇ ਵੀ ਖੋਲਤਾ।
ਨਹੀਂ ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਜਾ ਕੇ ਇੱਕ ਨਾਲ ਪੰਜਾਹ ਫੁੱਟ ਨੀਚੇ ਆਪਣਾ ਗੁਰਦੁਆਰਾ, ਇੱਧਰਲੀ ਸਾਈਡ ਤੇ ਗੁਰਦੁਆਰਾ ਹੈਗਾ, ਨਾਲ ਹੀ ਇੱਧਰ ਕੋਈ ਆਪਣਾ ਠੇਕਾ ਖੁੱਲ੍ਹਾ ਹੋਇਆ ਵਾ,
ਬਿਲ ਬਿਲਕੁਲ ਜੀ, ਨਾਲ ਬੱਚਿਆਂ ਦਾ ਸਕੂਲ ਹੈ ਤੇ ਨਾਲ ਹੀ ਗੁਰਦੁਆਰੇ ਦੇ ਨਾਲ ਹੀ ਬਿਲਕੁਲ ਨਾਲ ਸਾਡੇ ਘਰ ਪਰਿਵਾਰ ਹੈ, ਧੀਆਂ ਭੈਣਾਂ ਇੱਥੋਂ ਲੰਘਦੀਆਂ ਹਰ ਵੇਲੇ।
ਸਕੂਲ ਵੀ ਹੈਗਾ।
ਸਾਨੂੰ ਬਹੁਤ ਜ਼ਿਆਦਾ ਇਹਨਾਂ ਨੇ ਤੰਗ ਕੀਤਾ ਭਗਵੰਤ ਮਾਨ ਨੇ ਤੇ ਸਰਕਾਰ ਨੇ ਤਾਂ ਬਿਲਕੁਲ ਹੀ ਬੇੜਾ ਗਰਕ ਕਰਤਾ। ਇਹ ਲੋਕ ਪੈਸੇ ਦੇ ਯਾਰ ਆ, ਕੁਛ ਵੀ ਕਰੀ ਜਾਣ, ਸਾਡੇ ਘਰਾਂ ਦੇ ਮੂੰਹ ਘਰਾਂ ਦੇ ਵਿੱਚ ਲਿਆ ਲਿਆ ਕੇ ਠੇਕੇ ਬਣਾਈ ਜਾਂਦੇ ਆ। ਤੇ ਅਸੀਂ ਇਹ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੁੰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਨਾਲ ਲੈ ਕੇ ਕਰਾਂਗੇ, ਤੇ ਜੇ ਨਾ ਇਹ ਕਰਨਗੇ ਤਾਂ ਫਿਰ ਅਸੀਂ ਆਪਣੇ ਵੱਲੋਂ ਜਥੇਬੰਦੀ ਜੋ ਵੀ ਹੋਇਆ ਆਪਣੀ ਕਾਰਵਾਈ ਕਰਾਂਗੇ ਜੀ।
ਹਾਂਜੀ ਹਾਂਜੀ, ਠੇਕੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ। ਅਸੀਂ ਹੁਣ ਫੋਨ ਤੇ ਗੱਲ ਕੀਤੀ ਆ, ਕਹਿੰਦੇ ਆ ਰਹੇ ਹਾਂ। ਦੋ ਤਿੰਨ ਵਾਰੀ ਫੋਨ ਕੀਤਾ ਤੇ ਹੁਣ ਆ ਨਹੀਂ ਰਹੇ। ਆ ਰਹੇ ਆ ਰਹੇ ਕਹੀ ਜਾ ਰਹੇ ਆ ਜੀ।
ਜਿਹੜੇ ਦੁਕਾਨ ਦੇ ਮਾਲਕ ਆ, ਉਹਨਾਂ ਨਾਲ ਗੱਲ ਹੋਈ ਤੁਹਾਡੀ ਕੋਈ?
ਹਾਂਜੀ ਹਾਂਜੀ, ਉਹਨਾਂ ਨਾਲ ਹੀ ਗੱਲ ਹੋਈ ਆ ਜੀ। ਉਹ ਕਹਿੰਦੇ
ਦੁਕਾਨ ਦੇ ਮਾਲਕਾਂ ਨਾਲ ਗੱਲ ਹੋਈ ਹੈ, ਠੇਕੇ ਦੇ ਮਾਲਕਾਂ ਨਾਲ ਗੱਲ ਹੋਈ?
ਠੇਕੇ ਦੇ ਮਾਲਕਾਂ ਨਾਲ ਹੋਈ ਆ, ਸਾਨੂੰ ਦੁਕਾਨ ਦੇ ਮਾਲਕ ਬਾਰੇ ਤਾਂ ਹਜੇ ਨਹੀਂ ਪਤਾ ਹੈਗਾ। ਹੁਣ ਦੁਕਾਨ ਠੇਕੇ ਵਾਲਾ ਆਊਗਾ, ਫਿਰ ਪਤਾ ਲੱਗੂਗਾ ਕਿ ਕੌਣ ਮਾਲਕ ਆ ਕਿ ਇਹੀ ਆਪ ਹੀ ਮਾਲਕ ਆ।
ਆਪ ਸਰਕਾਰ ਤਾਂ ਕਹਿੰਦੀ ਸੀ ਪੰਜਾਬ 'ਚ ਨਸ਼ਾ ਖ- ਖਤਮ ਕੀਤਾ ਜਾਏਗਾ।
ਹਾਂਜੀ ਹਾਂਜੀ, ਆਹ ਦੇਖ ਲਓ, ਨਸ਼ਾ ਬੰਦ ਕਰ ਰਹੇ ਆ ਜੀ। ਸਾਰੇ ਘਰ ਘਰ, ਸਾਡੇ ਘਰਾਂ ਦੇ ਮੂਹਰੇ, ਸਾਡੇ ਅ, ਗੁਰਦੁਆਰਿਆਂ ਦੇ ਮੂਹਰੇ, ਸਾਡੇ ਮੰਦਰਾਂ ਦੇ, ਮਸਜਿਦਾਂ ਦੇ ਮੂਹਰੇ, ਜਿੱਥੇ ਜਗ੍ਹਾ ਮਿਲਦੀ ਠੇਕੇ ਬਣਾਈ ਜਾਂਦੇ ਆ। ਸਾਨੂੰ ਇਹ ਬਿਲਕੁਲ ਇਹ ਗੱਲ ਬ- ਬਰਦਾਸ਼ਤ ਨਹੀਂ ਹੈਗੀ। ਸਾਡਾ ਬਿਲਕੁਲ ਹੀ ਸਾਡਾ ਇਸ ਦੀ ਸੁਣਵਾਈ ਕੀਤੀ ਜਾਵੇ ਤੇ ਅਸੀਂ ਨਹੀਂ ਤਾਂ ਫਿਰ ਅਸੀਂ ਆਪਣੇ ਆਪ ਕਾਰਵਾਈ ਕਰਾਂਗੇ ਜਥੇਬੰਦੀ ਰਲ ਕੇ। ਔਰ ਸਾਰੇ ਭੈਣ ਭਰਾਈ, ਸਾਰੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਸਾਡੇ ਨਾਲ ਭਰਾ ਨੇ ਤੇ ਅਸੀਂ ਰਲ ਕੇ ਸਾਰੇ ਕਾਰਵਾਈ ਕਰਾਂਗੇ।
ਠੀਕ ਹੈ।